ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ ਹੈ? 25 ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣਲੇ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ ਦੋ ਢਾਈ ਰੋਟੀਆਂ ਖਾਣੀਆਂ ਨੇ, ਉਹੀ 5-6 ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ?
ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਗਿੱਦੜਬਾਹਾ ਦੇ ਪਿੰਡ ਦੋਦਾ ਪਹੁੰਚੇ ਹੋਏ ਨੇ। ਇਸ ਮੌਕੇ ਤੇ ਮਾਲਵਾ ਨਹਿਰ ਨੂੰ ਬਣਾਉਣ ਵਾਸਤੇ ਜੋ ਜਗ੍ਹਾ ਨਿਰਧਾਰਿਤ ਕੀਤੀ ਗਈ ਸੀ, ਉਸ ਜਗ੍ਹਾ ਦਾ ਮੁੱਖ ਮੰਤਰੀ ਮਾਨ ਦੇ ਵੱਲੋਂ ਮੁਆਇਨਾ ਕੀਤਾ ਜਾ ਰਿਹਾ ਹੈ ਤੇ ਇੱਥੇ ਹੀ ਜਨਸਭਾ ਨੂੰ ਸੰਬੋਧਨ ਕਰਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਨਿਸ਼ਾਨੇ ਸਾਧਦਿਆਂ ਹੋਇਆਂ Sukhvilas ਦੀ ਗੱਲ ਕੀਤੀ। ਮੁੱਖ ਮੰਤਰੀ ਮਾਨ ਕਹਿੰਦੇ ਕਿ Sukhvilas ਦੀ ਸਾਰੀ ਰਿਪੋਰਟ ਅਤੇ ਫਾਈਲ ਮੇਰੇ ਕੋਲ ਪਹੁੰਚ ਚੁੱਕੀ ਹੈ ਤੇ ਜਲਦ ਹੀ ਲੋਕਾਂ ਨੂੰ ਇੱਕ ਖੁਸ਼ਖਬਰੀ ਦਿੱਤੀ ਜਾਵੇਗੀ। ਤੰਜ਼ ਕੱਸਦਿਆਂ ਹੋਇਆਂ ਉਹਨਾਂ ਇਹ ਵੀ ਕਿਹਾ ਕਿ ਬਾਦਲ ਹੋਰਾਂ ਦੇ ਘਰ ਦੀਆਂ ਕੰਧਾਂ ਤਿਹਾੜ ਜੇਲ੍ਹ ਦੀਆਂ ਕੰਧਾਂ ਦੇ ਨਾਲੋਂ ਵੀ ਉੱਚੀਆਂ ਹੁੰਦੀਆਂ ਜਾ ਰਹੀਆਂ ਨੇ। ਉਹਨਾਂ ਇਹ ਵੀ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਆਪਣੇ ਆਪ ਨੂੰ ਬਚਾਉਣ ਵਾਸਤੇ ਅਪੀਲ ਕਰਦੀ ਹੋਈ ਲੋਕਾਂ ਦੀ ਨਜ਼ਰ ਆ ਰਹੀ ਹੈ।
ਤਿਹਾੜ ਜੇਲ੍ਹ ਤੋਂ ਉੱਚੀਆਂ ਕੰਧਾਂ ਨੇ। ਕਾਹਦਾ ਖਤਰਾ ਹੈ ਬਈ? ਖਤਰਾ ਕਾਹਦਾ ਹੈ? 25 ਸਾਲ ਰਹੇ ਹੋ ਮੁੱਖ ਮੰਤਰੀ, ਲੋਕ ਤਾਂ ਪਿਆਰ ਹੀ ਇੰਨਾ ਕਰਦੇ ਹੋਣਗੇ, ਖਤਰਾ ਕਾਹਦਾ ਉੱਥੇ? ਉਹ ਲਾ ਲਏ ਏਡੇ ਏਡੇ ਦਰਵਾਜ਼ੇ ਚਿਣਲੇ ਵੀ ਅੰਦਰ ਨਾ ਕੋਈ ਵੜ ਜੇ। ਉੱਥੇ ਕਾਂ ਕਿਤੇ ਗਲਤੀ ਨਾਲ ਬਨੇਰੇ ਤੇ ਬਹਿ ਜੇ, ਦੋਨੇ ਲੱਤਾਂ ਟੁੱਟ ਜਾਂਦੀਆਂ ਕਾਂ ਦੀਆਂ, ਤਿਲਕ ਜਾਂਦਾ ਨਾ। ਇਟਲੀ ਤੋਂ ਲਿਆਂਦਾ ਮਾਰਬਲ। ਕਿੱਥੋਂ ਆਇਆ ਮਾਰਬਲ ਇਹ? ਆਪਣਾ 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 ਖੂਨ ਆ ਉਹ, ਮਾਰਬਲ ਨਹੀਂ ਹੈਗਾ, ਆਪਣਾ ਖੂਨ ਹੈ। ਇੱਕ ਚੰਡੀਗੜ੍ਹ ਪਾਈ ਬੈਠੇ ਆ Sukhvilas, ਉਹ ਤਾਂ ਮੈਂ ਕਰ ਲਿਆ, ਕੱਢ ਲਏ ਕਾਗਜ਼ ਉਹ ਤਾਂ ਮੈਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖੁਸ਼ਖਬਰੀ ਦੇਵਾਂਗਾ ਮੈਂ। ਕਮਾਲ ਹੈ ਯਾਰ, ਹੱਦ ਹੈ। ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ। ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ? ਉਹੀ ਦੋ ਢਾਈ ਰੋਟੀਆਂ ਖਾਣੀਆਂ ਨੇ, ਉਹੀ 5-6 ਫੁੱਟ ਦਾ ਮੰਜਾ ਹੈ, ਉਹੀ ਕੂਲਰ, ਉਹੀ ਏਸੀ ਹੈ। ਇਹ ਤੋਂ ਬਾਅਦ ਹੋਰ ਕਰ ਕੀ ਲਓਗੇ ਤੁਸੀਂ ਫਿਰ? ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ? ਦੁੱਖ ਇਸ ਗੱਲ ਦਾ ਬਸ।
ਕੋਈ ਗੱਲ ਨਹੀਂ, ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾਤੀ। ਪਰਮਾਤਮਾ ਜਿਹੜਾ ਲੋਕਾਂ 'ਚ ਹੀ ਵਸਦਾ ਹੁੰਦਾ, ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾਤੀ। ਹੁਣ ਆਪਾਂ ਕੰਮ ਕਰਾਂਗੇ। ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ, ਭਗਵੰਤ ਮਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ, ਫਿਰ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣਗੀਆਂ ਵੀ ਜਦੋਂ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕਿਉਂ ਨਹੀਂ ਕੀਤਾ ਫਿਰ?
ਇੱਕ ਪਾਸੇ ਸੁਖਬੀਰ ਬਾਦਲ ਨੂੰ ਸ੍ਰੀ ਅਕਾਲ ਤਖਤ ਵੱਲੋਂ ਤਲਬ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੁਖਬੀਰ ਬਾਦਲ ਨੇ ਇੱਕ ਬੰਦ ਲਿਫਾਫਾ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਸੌਂਪੀ ਤੇ ਉਸ ਤੋਂ ਬਾਅਦ ਹੁਣ ਵੀ ਸੁਖਬੀਰ ਬਾਦਲ ਨੂੰ ਲਗਾਤਾਰ ਪਾਰਟੀ ਦੇ ਵੱਲੋਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਨਵਾਂ ਹੀ ਰੇੜਕਾ ਸ਼ੁਰੂ ਕਰ ਲਿਆ ਹੈ। ਵੇਖਣਾ ਹੋਵੇਗਾ ਕਿ ਸੁਖਬੀਰ ਬਾਦਲ ਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਇਹਨਾਂ ਬਿਆਨਾਂ ਉੱਤੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਕੈਮਰਾਮੈਨ ਸ਼ੰਕਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।